ਦੁਪਹਿਰ ਦਾ ਮਾਹੌਲ ਸੀ, ਹਵਾ ਜਿਵੇਂ ਰੁਕ ਜਿਹੀ ਗਈ ਸੀ, ਲੇਕਿਨ ਬਾਹਰਲੀ ਸ਼ਾਂਤੀ ਤੋਂ ਉਲਟ ਅੰਦਰ ਦਾ ਮਾਹੌਲ ਬੇਹੱਦ ਭਾਰੀ ਅਤੇ ਤਣਾਅਪੂਰਨ ਸੀ। ਅੱਜ ਜੇਲ੍ਹ ਦੇ ਵਿੱਚ ਆਮ ਨਾਲੋਂ ਵੱਧ ਚੁੱਪੀ ਸੀ, ਇੱਕ ਅਜਿਹੀ ਚੁੱਪੀ ਜੋ ਕਿਸੇ ਵੱਡੇ ਤੂਫਾਨ ਤੋਂ ਪਹਿਲਾਂ ਦੀ ਸ਼ਾਂਤੀ ਵਰਗੀ ਸੀ। ਹਰ ਪਾਸੇ ਇੱਕ ਅਜੀਬ ਜਿਹੀ ਬੇਚੈਨੀ ਫੈਲੀ ਸੀ। ਸਿਪਾਹੀ ਵੀ ਆਪਣੇ ਕੰਮ ਕਰਦੇ ਹੋਏ ਧੁਨੀਮਈ ਆਵਾਜ਼ਾਂ ਤੋਂ ਪਰਹੇਜ਼ ਕਰ ਰਹੇ ਸਨ, ਜਿਵੇਂ ਕਿਸੇ ਵੱਡੇ ਭੇਦ ਨੂੰ ਲੁਕਾ ਰਹੇ ਹੋਣ। ਇਸ ਚੁੱਪ ਦਾ ਕਾਰਨ ਸੀ ਕੈਦੀ ਨੰਬਰ ਸੱਤ ਸੌ ਦੋ, ਜਿਸ ਦਾ ਨਾਮ ਸੀ ਅਰਜੁਨ ਸਿੰਘ। ਸਿਰਫ ਉੱਨੀ ਸਾਲ ਦੀ ਉਮਰ ਅਤੇ ਮੌਤ ਦੀ ਸਜ਼ਾ। ਇਹ ਗੱਲ ਕਿਸੇ ਨੂੰ ਵੀ ਹਜ਼ਮ ਨਹੀਂ ਹੋ ਰਹੀ ਸੀ। ਇੰਨੀ ਛੋਟੀ ਉਮਰ ਵਿੱਚ ਕਿਸੇ ਨੂੰ ਫਾਂਸੀ। ਜੇਲ੍ਹ ਦੇ ਸਾਰੇ ਕਰਮਚਾਰੀ, ਇੱਥੋਂ ਤੱਕ ਕਿ ਤਜਰਬੇਕਾਰ ਅਧਿਕਾਰੀ ਵੀ ਹੈਰਾਨ ਰਹਿ ਗਏ। ਅਰਜੁਨ ਦੀ ਕੋਠੜੀ ਕੋਲੋਂ ਲੰਘਦੇ ਹੋਏ ਹਰ ਕੋਈ ਉਸ ਵੱਲ ਇੱਕ ਨਜ਼ਰ ਮਾਰਦਾ, ਜਿਵੇਂ ਕੋਈ ਜਵਾਬ ਲੱਭ ਰਿਹਾ ਹੋਵੇ। ਉਸ ਦਾ ਚਿਹਰਾ, ਜਿਸ ਤੇ ਬਚਪਨ ਤੋਂ ਹੀ ਇੱਕ ਅਨੋਖੀ ਜਿਹੀ ਛਾਪ ਸੀ, ਅੱਜ ਵੀ ਸ਼ਾਂਤ ਅਤੇ ਗੰਭੀਰ ਸੀ। ਅੱਖਾਂ ਦੇ ਵਿੱਚ ਡੂੰਘੀ ਉਦਾਸੀ ਲੁਕੀ ਸੀ, ਜੋ ਦਰਦ ਨੂੰ ਬਿਆਨ ਕਰ ਰਹੀ ਸੀ। ਇਹ ਡੂੰਘੀ ਚੁੱਪ ਨੂੰ ਤੋੜਦਿਆਂ ਇੱਕ ਨਰਮ ਆਵਾਜ਼ ਵਿੱਚ ਕਦਮਾਂ ਦੀ ਆਹਟ ਸੁਣਾਈ ਦਿੱਤੀ। ਇਹ ਸੀ ਜੇਲਰ ਮੈਡਮ ਬਲਵਿੰਦਰ ਕੌਰ। ਆਪਣੇ ਹੱਥ ਦੇ ਵਿੱਚ ਇੱਕ ਰਜਿਸਟਰ ਫੜੀ ਹੋਈ ਸੀ। ਉਹਨਾਂ ਦੇ ਚਿਹਰੇ ਤੇ ਸੰਜੀਦਗੀ ਸੀ, ਪਰ ਪੂਰੇ ਰਸਮੀ ਤਰੀਕੇ ਨਾਲ ਪੁੱਛਿਆ, ਅਰਜੁਨ ਸਿੰਘ, ਤੁਹਾਡੀ ਕੋਈ ਅੰਤਿਮ ਇੱਛਾ ਹੈ? ਜੇ ਕੋਈ ਹੋਵੇ, ਜੇਲ੍ਹ ਪ੍ਰਸ਼ਾਸਨ ਉਸ ਨੂੰ ਪੂਰਾ ਕਰਨ ਦੀ ਹਰ ਸੰਭਵ ਕੋਸ਼ਿਸ਼ ਕਰੇਗਾ। ਜੇਲਰ ਮੈਡਮ ਨੂੰ ਲੱਗਿਆ ਵੀ ਅਰਜੁਨ ਸ਼ਾਇਦ ਘਬਰਾਇਆ ਹੋਵੇਗਾ, ਇਸ ਲਈ ਇਹ ਆਮ ਗੱਲ ਸੀ। ਉਹ ਸੋਚ ਰਹੀ ਸੀ ਸ਼ਾਇਦ ਉਹ ਕਿਸੇ ਧਾਰਮਿਕ ਮੰਗ ਕਰੇਗਾ, ਜਿਵੇਂ ਗੁਰਬਾਣੀ ਦਾ ਪਾਠ ਸੁਣਨ ਦੀ ਇੱਛਾ, ਜਾਂ ਕੋਈ ਆਪਣੇ ਪਰਿਵਾਰ ਦੇ ਕਿਸੇ ਖਾਸ ਮੈਂਬਰ ਜਾਂ ਦੋਸਤ ਨੂੰ ਮਿਲਣ ਦੀ, ਜਾਂ ਕੋਈ ਮਨਪਸੰਦ ਚੀਜ਼ ਖਾਣ ਦੀ ਮੰਗ ਕਰੇਗਾ। ਲੇਕਿਨ ਅਰਜੁਨ ਨੇ ਚੁੱਪਚਾਪ ਜੇਲਰ ਮੈਡਮ ਦੀ ਤਰਫ ਦੇਖਿਆ, ਫਿਰ ਇੱਕ ਲੰਬਾ ਸਾਹ ਲਿਆ ਅਤੇ ਆਪਣੀ ਸ਼ਾਂਤ ਆਵਾਜ਼ ਦੇ ਵਿੱਚ ਬੋਲਿਆ, ਮੈਂ ਆਪਣੀ ਜ਼ਿੰਦਗੀ ਦੀ ਆਖਰੀ ਰਾਤ, ਇੱਕ ਰਾਤ ਤੁਹਾਡੇ ਨਾਲ ਬਿਤਾਉਣਾ ਚਾਹੁੰਦਾ ਹਾਂ ਜੇਲਰ ਮੈਡਮ। ਇੱਕ ਮੰਗ ਜਿਸ ਨੇ ਜੇਲਰ ਨੂੰ ਹਿਲਾ ਕੇ ਰੱਖ ਦਿੱਤਾ। ਇਹ ਸ਼ਬਦ ਜੇਲ੍ਹ ਦੇ ਸੰਨਾਟੇ ਦੇ ਵਿੱਚ ਬਿਜਲੀ ਵਾਂਗ ਗੂੰਜੇ। ਜੇਲਰ ਬਲਵਿੰਦਰ ਕੌਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ, ਸੁੰਨ ਹੋ ਕੇ ਰਹਿ ਗਈ। ਨਾਲ ਖੜੇ ਸਿਪਾਹੀਆਂ ਅਤੇ ਹੌਲਦਾਰਾਂ ਦੀਆਂ ਅੱਖਾਂ ਹੈਰਾਨੀ ਨਾਲ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਕੋਈ ਯਕੀਨ ਨਹੀਂ ਕਰ ਸਕਦਾ ਸੀ ਵੀ ਇੱਕ ਫਾਂਸੀ ਦੀ ਸਜ਼ਾ ਪਾ ਚੁੱਕਿਆ ਕੈਦੀ ਜੇਲਰ ਮੈਡਮ ਤੋਂ ਅਜੀਬ ਜਿਹੀ ਅਪਮਾਨਜਨਕ ਮੰਗ ਕਰ ਸਕਦਾ ਹੈ। ਜੇਲਰ ਮੈਡਮ ਦੇ ਹੋਸ਼ ਉੱਡ ਗਏ। ਉਹਨਾਂ ਨੇ ਤੁਰੰਤ ਆਪਣੇ ਕਦਮ ਪਿੱਛੇ ਹਟਾਏ ਅਤੇ ਦਿਲ ਜ਼ੋਰ-ਜ਼ੋਰ ਦੇ ਨਾਲ ਧੜਕ ਰਿਹਾ ਸੀ। ਅਰਜੁਨ ਦੀ ਇਹ ਅਜੀਬ ਮੰਗ ਪੂਰੀ ਜੇਲ੍ਹ ਦੇ ਵਿੱਚ ਅੱਗ ਵਾਂਗ ਫੈਲ ਗਈ। ਹਰ ਕੋਈ ਹੈਰਾਨ ਸੀ, ਲੇਕਿਨ ਸਭ ਦੀ ਹੈਰਾਨੀ ਦਾ ਟਿਕਾਣਾ ਉਦੋਂ ਨਹੀਂ ਰਿਹਾ ਜਦੋਂ ਜੇਲਰ ਮੈਡਮ ਨੇ ਰਾਤ ਨੂੰ ਜੋ ਕੀਤਾ ਨਾ, ਦੇਖ ਕੇ ਸਾਰਿਆਂ ਦੇ ਹੋਸ਼ ਉੱਡ ਗਏ। ਕਿਸੇ ਨੇ ਸੋਚਿਆ ਵੀ ਨਹੀਂ ਸੀ ਵੀ ਇਸ ਮੰਗ ਦਾ ਨਤੀਜਾ ਕੀ ਹੋਵੇਗਾ। ਆਖਿਰਕਾਰ ਕੀ ਹੋਇਆ ਰਾਤ ਨੂੰ? ਜੇਲਰ ਮੈਡਮ ਨੇ ਅਜਿਹਾ ਕੀ ਕਰ ਦਿੱਤਾ, ਜਾਂ ਫਿਰ ਉੱਥੇ ਅਜਿਹਾ ਕੀ ਹੋਇਆ ਜੋ ਕਿ ਨਹੀਂ ਹੋਣਾ ਚਾਹੀਦਾ ਸੀ? ਜਾਣਨ ਦੇ ਲਈ ਬਣੇ ਰਹੋ ਜੀ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਹਾਂਜੀ ਦੋਸਤੋ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਮੈਡਮ ਬਲਵਿੰਦਰ ਕੌਰ ਦੱਸਦੀ ਹੈ ਵੀ ਮੈਂ ਆਪਣੇ ਦਫ਼ਤਰ ਦੇ ਵਿੱਚ ਬੈਠੀ ਸੀ, ਪਰ ਮੇਰਾ ਮਨ ਬਿਲਕੁਲ ਵੀ ਟਿਕਾਣੇ ਤੇ ਨਹੀਂ ਸੀ। ਅਰਜੁਨ ਦੀ ਉਹ ਮੰਗ ਮੇਰੇ ਦਿਮਾਗ ਦੇ ਵਿੱਚ ਇੱਕ ਗੰਢ ਬਣ ਕੇ ਬੈਠ ਗਈ। ਮੈਂ ਇੱਕ ਤਜਰਬੇਕਾਰ ਜੇਲਰ ਸੀ। ਆਪਣੀ ਜ਼ਿੰਦਗੀ ਦੇ ਕਈ ਸਾਲ ਕਾਨੂੰਨ ਦੇ ਦਾਅ ਪੇਚਾਂ ਅਤੇ ਜੇਲ੍ਹ ਦੀਆਂ ਸਖਤ ਹਕੀਕਤਾਂ ਵਿੱਚ ਗੁਜ਼ਾਰ ਦਿੱਤੇ ਸਨ। ਕਈ ਫਾਂਸੀ ਵਾਲੇ ਕੈਦੀਆਂ ਨੂੰ ਉਹਨਾਂ ਦੀ ਆਖਰੀ ਇੱਛਾ ਪੁੱਛੀ ਸੀ, ਪਰ ਅਜਿਹੀ ਅਜੀਬ ਅਤੇ ਬੇਬਾਕ ਮੰਗ ਕਦੇ ਨਹੀਂ ਸੁਣੀ ਸੀ। ਮੈਂ ਅੰਦਰੋਂ ਹਿੱਲ ਚੁੱਕੀ ਸੀ, ਪਰ ਮੈਂ ਆਪਣੀਆਂ ਭਾਵਨਾਵਾਂ ਨੂੰ ਕੰਟਰੋਲ ਦੇ ਵਿੱਚ ਰੱਖਣਾ ਚਾਹੁੰਦੀ ਸੀ। ਮੈਨੂੰ ਅੰਦਰੋਂ ਲੱਗ ਰਿਹਾ ਸੀ ਇਸ ਪਿੱਛੇ ਕੋਈ ਡੂੰਘਾ ਰਾਜ ਲੁਕਿਆ ਹੈ। ਅਰਜੁਨ ਵਰਗਾ ਨੌਜਵਾਨ, ਜਿਸ ਦੇ ਚਿਹਰੇ ਤੇ ਬਚਪਨ ਤੋਂ ਹੀ ਸਿੱਖ ਧਰਮ ਦੀਆਂ ਸਿੱਖਿਆਵਾਂ ਦਾ ਪ੍ਰਭਾਵ ਦਿਸਦਾ ਹੋਵੇ, ਉਹ ਅਜਿਹਾ ਕੁਝ ਸਿਰਫ ਕਿਸੇ ਨੂੰ ਬੇਇੱਜ਼ਤ ਕਰਨ ਲਈ ਨਹੀਂ ਕਰ ਸਕਦਾ। ਉਸ ਦੀਆਂ ਅੱਖਾਂ ਦੇ ਵਿੱਚ ਇੱਕ ਗਹਿਰਾਈ ਸੀ, ਜਿਸ ਵਿੱਚ ਇੱਕ ਰਹੱਸ ਲੁਕਿਆ ਸੀ, ਜਿਸ ਨੂੰ ਮੈਂ ਅਜੇ ਤੱਕ ਸਮਝ ਨਹੀਂ ਪਾਈ। ਉਹ ਜ਼ਿਆਦਾ ਬੋਲਦਾ ਨਹੀਂ, ਬਸ ਆਪਣੀ ਕੋਠੜੀ ਦੇ ਵਿੱਚ ਚੁੱਪਚਾਪ ਬੈਠਾ ਰਹਿੰਦਾ ਹੈ, ਜਿਵੇਂ ਕਿਸੇ ਗਹਿਰੀ ਸੋਚ ਦੇ ਵਿੱਚ ਲੀਨ ਹੋਵੇ। ਮੇਰੇ ਮਨ ਵਿੱਚ ਕਈ ਸਵਾਲ ਉੱਠ ਰਹੇ ਸਨ। ਉਸ ਦਾ ਅਸਲ ਮਕਸਦ ਕੀ ਸੀ? ਕੀ ਉਹ ਮੈਨੂੰ ਸੱਚਮੁੱਚ ਡਰਾਉਣਾ ਚਾਹੁੰਦਾ ਹੈ ਜਾਂ ਇਸ ਪਿੱਛੇ ਕੋਈ ਵੱਡਾ ਰਾਜ ਹੈ? ਮੈਂ ਬਿਨਾਂ ਕਿਸੇ ਨੂੰ ਦੱਸੇ ਮੁੜ ਕੇ ਅਰਜੁਨ ਦੀ ਕੋਠੜੀ ਵਿੱਚ ਗਈ। ਮੈਂ ਉਸ ਦੀਆਂ ਅੱਖਾਂ ਦੇ ਵਿੱਚ ਦੇਖਣਾ ਚਾਹੁੰਦੀ ਸੀ, ਉਸ ਦੇ ਇਰਾਦੇ ਨੂੰ ਪੜ੍ਹਨਾ ਚਾਹੁੰਦੀ ਸੀ। ਅਰਜੁਨ, ਮੈਂ ਸ਼ਾਂਤ ਪਰ ਦ੍ਰਿੜ ਆਵਾਜ਼ ਵਿੱਚ ਪੁੱਛਿਆ, ਤੇਰੀ ਇਸ ਇੱਛਾ ਪਿੱਛੇ ਆਖਿਰਕਾਰ ਭਾਵ ਕੀ ਹੈ? ਕੀ ਤੂੰ ਕੁਝ ਹੋਰ ਕਹਿਣਾ ਚਾਹੁੰਦਾ ਹੈ? ਮੇਰੀਆਂ ਅੱਖਾਂ ਦੇ ਵਿੱਚ ਇੱਕ ਡੂੰਘਾ ਸਵਾਲ ਸੀ, ਜਿਸ ਦਾ ਜਵਾਬ ਮੈਨੂੰ ਲੱਭਣਾ ਜ਼ਰੂਰੀ ਸੀ। ਮੈਨੂੰ ਯਕੀਨ ਸੀ ਵੀ ਉਹ ਕੁਝ ਲੁਕਾ ਰਿਹਾ ਹੈ। ਉਸਨੇ ਮੇਰੀਆਂ ਅੱਖਾਂ ਵਿੱਚ ਦੇਖਿਆ ਅਤੇ ਇੱਕ ਪਲ ਲਈ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਆਈ, ਜਿਵੇਂ ਉਹ ਮੇਰੇ ਸਵਾਲ ਦਾ ਇੰਤਜ਼ਾਰ ਕਰ ਰਿਹਾ ਹੋਵੇ। ਫਿਰ ਉਸਨੇ ਇੱਕ ਲੰਬਾ ਸਾਹ ਲਿਆ ਅਤੇ ਆਪਣੀ ਸ਼ਾਂਤ ਆਵਾਜ਼ ਵਿੱਚ ਬੋਲਿਆ, "ਜੇਲਰ ਮੈਡਮ, ਮੇਰੀ ਆਖਰੀ ਇੱਛਾ ਹੈ ਵੀ ਮੈਂ ਆਪਣੀ ਜ਼ਿੰਦਗੀ ਦੀ ਆਖਰੀ ਰਾਤ, ਇੱਕ ਰਾਤ ਕਿਸੇ ਐਸੇ ਇਨਸਾਨ ਨਾਲ ਬਿਤਾਉਣਾ ਚਾਹੁੰਦਾ ਹਾਂ ਜੋ ਮੈਨੂੰ ਸੱਚਾ ਸਮਝਦਾ ਹੈ। ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਹੋ। ਇਸ ਲਈ ਜੇਕਰ ਤੁਸੀਂ ਚਾਹੋ ਤਾਂ ਇਹ ਇੱਛਾ ਪੂਰੀ ਕਰ ਸਕਦੇ ਹੋ। ਮੈਂ ਚਾਹੁੰਦਾ ਹਾਂ ਮੇਰੀ ਜ਼ਿੰਦਗੀ ਦਾ ਸੱਚ ਸਭ ਦੇ ਸਾਹਮਣੇ ਆਵੇ। ਇਸ ਲਈ ਮੈਨੂੰ ਇੱਕ ਰਾਤ ਦੀ ਲੋੜ ਹੈ। ਮੈਨੂੰ ਇੱਕ ਅਜਿਹੀ ਔਰਤ ਨਾਲ ਰਹਿਣਾ ਚਾਹੀਦਾ ਹੈ ਜੋ ਆਪਣੀ ਮਰਜ਼ੀ ਦੇ ਨਾਲ ਮੇਰੀ ਪਤਨੀ ਬਣਨ ਨੂੰ ਤਿਆਰ ਹੋਵੇ, ਭਾਵੇਂ ਇੱਕ ਰਾਤ ਦੇ ਲਈ ਸਹੀ। ਇਹ ਸੁਣ ਕੇ ਮੇਰੇ ਦਿਮਾਗ ਵਿੱਚ ਇੱਕ ਰੋਸ਼ਨੀ ਜਿਹੀ ਚਮਕੀ। ਇਹ ਸੀ ਉਸ ਦੀ ਅਸਲ ਮੰਗ, ਇੱਕ ਵਿਆਹ ਜੋ ਕਿਸੇ ਡੂੰਘੇ ਮਕਸਦ ਲਈ ਸੀ। ਸ਼ਾਇਦ ਉਹ ਇਸ ਨੂੰ ਇੱਕ ਤਰੀਕੇ ਵਜੋਂ ਵਰਤ ਰਿਹਾ ਸੀ ਜਿੱਥੇ ਉਹ ਆਪਣੀ ਸੱਚਾਈ ਸਾਹਮਣੇ ਲਿਆ ਸਕੇ। ਉਸਨੇ ਪਹਿਲੀ ਵਾਰ ਮੇਰਾ ਨਾਮ ਇਸ ਲਈ ਲਿਆ ਸੀ ਕਿਉਂਕਿ ਸ਼ਾਇਦ ਉਸ ਨੂੰ ਪਤਾ ਸੀ ਵੀ ਜੇਲਰ ਮੈਡਮ ਦੀ ਮੰਗ ਵੱਡੇ ਪੱਧਰ ਤੇ ਫੈਲੇਗੀ ਤਾਂ ਲੋਕਾਂ ਦਾ ਧਿਆਨ ਖਿੱਚੇਗੀ, ਤਾਂ ਜੋ ਉਸ ਦਾ ਸੱਚ ਕਿਸੇ ਤਰੀਕੇ ਨਾਲ ਬਾਹਰ ਆ ਸਕੇ। ਇਹ ਇੱਕ ਬਹੁਤ ਹੀ ਖਤਰਨਾਕ ਪਰ ਚੁਸਤ ਚਾਲ ਸੀ। ਮੈਂ ਤੁਰੰਤ ਮੁੱਖ ਜੇਲ੍ਹ ਸੁਪਰੀਡੈਂਟ ਸਰਦਾਰ ਸੁਖਦੇਵ ਸਿੰਘ ਜੀ ਨਾਲ ਗੱਲ ਕੀਤੀ। ਉਹ ਵੀ ਹੈਰਾਨ ਸਨ, ਪਰ ਉਹ ਅਰਜੁਨ ਦੇ ਕੇਸ ਤੋਂ ਵਾਕਿਫ ਸਨ। ਉਹਨਾਂ ਨੇ ਕਈ ਵਾਰ ਕਿਹਾ ਸੀ, ਇਸ ਕੇਸ ਦੇ ਵਿੱਚ ਕੁਝ ਗੜਬੜ ਹੈ। ਬਲਵਿੰਦਰ ਕੌਰ, ਸੁਖਦੇਵ ਸਿੰਘ ਜੀ ਨੇ ਕਿਹਾ, ਕੈਦੀ ਦੀ ਆਖਰੀ ਇੱਛਾ ਪੂਰੀ ਕਰਨੀ ਸਾਡੀ ਡਿਊਟੀ ਹੈ, ਸਾਡੀ ਮਾਨਵਤਾ ਹੈ, ਭਾਵੇਂ ਉਹ ਕਿੰਨੀ ਵੀ ਅਜੀਬ ਕਿਉਂ ਨਾ ਹੋਵੇ। ਪਰ ਇਸ ਇੱਛਾ ਨੂੰ ਪੂਰਾ ਕਰਨ ਦਾ ਤਰੀਕਾ ਕੀ ਹੋਵੇਗਾ? ਸਰ, ਮੈਂ ਕਿਹਾ, ਮੇਰਾ ਮਨ ਕਹਿੰਦਾ ਹੈ ਕਿ ਇਹ ਨੌਜਵਾਨ ਬੇਗੁਨਾਹ ਹੈ। ਇਸ ਦੀ ਮੰਗ ਪਿੱਛੇ ਜ਼ਰੂਰ ਕੋਈ ਵੱਡਾ ਰਾਜ ਲੁਕਿਆ ਹੈ। ਅਸੀਂ ਇਸ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ ਸਕਦੇ ਹਾਂ, ਪਰ ਸਭ ਕੁਝ ਨਿਯਮਾਂ ਦੇ ਅਨੁਸਾਰ ਅਤੇ ਪੂਰੀ ਨਿਗਰਾਨੀ ਹੇਠ ਹੋਵੇਗਾ। ਸਾਨੂੰ ਕੁਝ ਭਾਵਨਾਤਮਕ ਢਿੱਲ ਵਰਤਣੀ ਪਵੇਗੀ, ਜਿੱਥੇ ਸੁਰੱਖਿਆ ਸਿਪਾਹੀ ਵੀ ਇਸ ਅਜੀਬ ਵਿਆਹ ਤੋਂ ਪ੍ਰਭਾਵਿਤ ਹੋ ਸਕਣ। ਸੁਖਦੇਵ ਜੀ ਨੇ ਕੁਝ ਦੇਰ ਸੋਚਿਆ। ਉਹਨਾਂ ਨੇ ਇੱਕ ਡੂੰਘਾ ਸਾਹ ਲਿਆ। ਠੀਕ ਹੈ ਬਲਵਿੰਦਰ ਕੌਰ, ਉਹਨਾਂ ਨੇ ਕਿਹਾ, ਮੈਂ ਤੇਰੀ ਗੱਲ ਤੇ ਭਰੋਸਾ ਕਰਦਾ ਹਾਂ। ਅਸੀਂ ਅਰਜੁਨ ਦੀ ਇਹ ਆਖਰੀ ਇੱਛਾ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਇਹ ਸਭ ਕੁਝ ਜਨਤਕ ਤੌਰ ਤੇ ਹੋਵੇਗਾ, ਕੋਈ ਗੁਪਤ ਗੱਲ ਨਹੀਂ, ਅਤੇ ਹਰ ਚੀਜ਼ ਦੀ video ਰਿਕਾਰਡਿੰਗ ਹੋਵੇਗੀ। ਇਹ ਫੈਸਲਾ ਸਰਕਾਰੀ ਪੱਧਰ ਤੱਕ ਪਹੁੰਚ ਚੁੱਕਿਆ ਸੀ, ਇਸ ਲਈ ਖਾਸ ਹਾਲਾਤਾਂ ਦੇ ਵਿੱਚ ਸਧਾਰਨ ਨਿਯਮਾਂ ਤੋਂ ਬਾਹਰ ਜਾ ਕੇ ਇਸ ਵਿਧੀ ਨੂੰ ਪੂਰਾ ਕਰਨ ਦੀ ਇਜਾਜ਼ਤ ਮਿਲੀ। ਮੈਂ ਅਰਜੁਨ ਦੇ ਅਪਰਾਧ ਬਾਰੇ ਜਿੰਨਾ ਪੜ੍ਹਦੀ ਗਈ, ਓਨਾ ਹੀ ਉਲਝ ਜਾਂਦੀ। ਉਸ ਤੇ ਇੱਕ ਕਤਲ ਦਾ ਇਲਜ਼ਾਮ ਸੀ। ਉਸ ਨੇ ਇੱਕ ਬਦਮਾਸ਼ ਨੂੰ ਮਾਰਿਆ ਸੀ, ਜਿਸ ਤੋਂ ਬਾਅਦ ਉਸ ਨੂੰ ਫੜ ਲਿਆ ਗਿਆ। ਪਰ ਉਸ ਦੇ ਪਿਛੋਕੜ ਦੀ ਰਿਪੋਰਟ ਵਿੱਚ ਕੁਝ ਅਜਿਹਾ ਸੀ ਜੋ ਮੈਨੂੰ ਪਰੇਸ਼ਾਨ ਕਰਦਾ ਸੀ। ਅਰਜੁਨ ਸਿੰਘ ਪੰਜਾਬ ਦੇ ਪਿੰਡ ਰੰਗਪੁਰਾ, ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀ, ਇੱਕ ਸਧਾਰਨ ਕਿਸਾਨ ਪਰਿਵਾਰ ਤੋਂ। ਉਸ ਦੇ ਪਿਤਾ ਜੀ ਬਾਬਾ ਗੁਰਦੇਵ ਸਿੰਘ ਇੱਕ ਬਹੁਤ ਹੀ ਧਾਰਮਿਕ ਅਤੇ ਨੇਕ ਇਨਸਾਨ ਸਨ। ਉਹਨਾਂ ਕੋਲ ਸਿਰਫ ਤਿੰਨ ਕਿੱਲੇ ਜ਼ਮੀਨ ਸੀ, ਜਿਸ ਨਾਲ ਉਹਨਾਂ ਦਾ ਪਰਿਵਾਰ ਬੜੀ ਮੁਸ਼ਕਲ ਦੇ ਨਾਲ ਗੁਜ਼ਾਰਾ ਕਰਦਾ ਸੀ। ਉਸ ਦੀ ਮਾਤਾ ਜੀ ਬੇਬੇ ਹਰਬੰਸ ਕੌਰ ਇੱਕ ਬਹੁਤ ਹੀ ਸੰਤੋਖੀ ਅਤੇ ਸ਼ਰਧਾਲੂ ਔਰਤ ਸੀ। ਰੋਜ਼ ਸਵੇਰੇ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਣਾ, ਲੰਗਰ ਦੇ ਵਿੱਚ ਸੇਵਾ ਕਰਨੀ ਅਤੇ ਪਰਿਵਾਰ ਦੇ ਖੁਸ਼ਹਾਲੀ ਵਾਸਤੇ ਅਰਦਾਸ ਕਰਨੀ, ਇਹ ਉਸ ਦੀ ਨਿੱਤ ਦੀ ਰੂਟੀਨ ਸੀ। ਅਰਜੁਨ ਦਾ ਬਚਪਨ ਖੇਤਾਂ ਦੀ ਮਿੱਟੀ ਵਿੱਚ ਅਤੇ ਪਿੰਡਾਂ ਦੀ ਯਾਦਾਂ ਵਿੱਚ ਗੁਜ਼ਰਿਆ। ਉਸ ਨੂੰ ਯਾਦ ਹੈ ਕਿਵੇਂ ਬਾਬਾ ਜੀ ਸਵੇਰੇ ਤੜਕੇ ਹੀ ਉਸ ਨੂੰ ਆਪਣੇ ਨਾਲ ਖੇਤਾਂ ਦੇ ਵਿੱਚ ਲੈ ਕੇ ਜਾਂਦੇ। ਹਲ ਵਾਹੁੰਦੇ ਹੋਏ ਉਹ ਅਕਸਰ ਗੁਰੂ ਸਾਹਿਬ ਦੀ ਗੁਰਬਾਣੀ ਪੜ੍ਹਿਆ ਕਰਦੇ। ਲੇਕਿਨ ਅਰਜੁਨ ਦੀ ਜ਼ਿੰਦਗੀ ਵਿੱਚ ਵੱਡਾ ਤੂਫਾਨ ਉਦੋਂ ਆਇਆ ਜਦੋਂ ਉਸ ਦੇ ਚਾਚੇ ਦੀ ਧੀ ਸੋਨੀਆ, ਜੋ ਉਸ ਦੀ ਭੈਣ ਵਾਂਗ ਸੀ, ਕੁਝ ਮਾੜੇ ਅਨਸਰਾਂ ਦੇ ਨਿਸ਼ਾਨੇ ਤੇ ਆ ਗਈ। ਇਹ ਮਾੜੇ ਅਨਸਰ ਸ਼ਹਿਰ ਦੇ ਇੱਕ ਵੱਡੇ ਨੇਤਾ ਦੇ ਰਿਸ਼ਤੇਦਾਰ ਸਨ।
ਜੋ ਸਿਆਸੀ ਰਸੂਖ ਕਾਰਨ ਬੇਲਗਾਮ ਘੁੰਮਦੇ ਸਨ। ਉਹਨਾਂ ਨੇ ਸੋਨੀਆ ਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਸਕੂਲ ਜਾਂਦੇ ਆਉਂਦੇ ਸਮੇਂ ਉਸ ਨੂੰ ਛੇੜਨਾ, ਅਸ਼ਲੀਲ ਟਿੱਪਣੀਆਂ ਕਰਨਾ ਅਤੇ ਪਿੱਛਾ ਕਰਨਾ ਉਹਨਾਂ ਦੀ ਰੋਜ਼ ਦੀ ਗੰਦੀ ਆਦਤ ਬਣ ਗਈ। ਸੋਨੀਆ ਤੇ ਉਸ ਦਾ ਪਰਿਵਾਰ ਡਰਿਆ ਹੋਇਆ ਸੀ, ਕਿਉਂਕਿ ਉਹਨਾਂ ਗੁੰਡਿਆਂ ਦਾ ਰਸੂਖ ਬਹੁਤ ਸੀ। ਪੁਲਿਸ ਵੀ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਤੋਂ ਡਰਦੀ ਸੀ ਅਤੇ ਕੋਈ ਸੁਣਵਾਈ ਨਹੀਂ ਸੀ ਹੋ ਰਹੀ। ਸੋਨੀਆ ਦੇ ਮਾਤਾ-ਪਿਤਾ ਨੇ ਕਈ ਵਾਰ ਪੁਲਿਸ ਨੂੰ ਸ਼ਿਕਾਇਤ ਕੀਤੀ, ਪਰ ਹਰ ਵਾਰ ਉਹਨਾਂ ਨੂੰ ਨਿਰਾਸ਼ਾ ਮਿਲੀ। ਅਰਜੁਨ ਦੀ ਇੱਕ ਕੁੜੀ ਸੁਖਮਨ ਨਾਲ ਮੰਗਣੀ ਤੈਅ ਹੋ ਚੁੱਕੀ ਸੀ। ਉਹ ਵੀ ਅਰਜੁਨ ਨੂੰ ਬਹੁਤ ਪਿਆਰ ਕਰਦੀ ਸੀ, ਪਰ ਜਦੋਂ ਪਰਿਵਾਰ ਤੇ ਇਹ ਵੱਡੀ ਮੁਸੀਬਤ ਆਈ ਨਾ, ਤਾਂ ਅਰਜੁਨ ਨੇ ਸੋਨੀਆ ਦੀ ਮਦਦ ਲਈ ਆਪਣੀ ਜਾਨ ਦੀ ਬਾਜੀ ਲਗਾਉਣ ਦਾ ਫੈਸਲਾ ਕੀਤਾ। ਤਾਂ ਉਧਰ ਸੁਖਮਨ ਨੇ ਵੀ ਡਰ ਤੇ ਧਮਕੀਆਂ ਕਾਰਨ ਅਰਜੁਨ ਦਾ ਸਾਥ ਛੱਡ ਦਿੱਤਾ। ਉਸਨੇ ਇਹ ਵਿਆਹ ਤੋਂ ਸਖਤ ਇਨਕਾਰ ਕਰ ਦਿੱਤਾ, ਜਿਸ ਕਾਰਨ ਪਰਿਵਾਰ ਹੋਰ ਵੀ ਟੁੱਟ ਗਿਆ। ਇਸ ਨੇ ਅਰਜੁਨ ਨੂੰ ਅੰਦਰੋਂ ਬੁਰੀ ਤਰ੍ਹਾਂ ਤੋੜ ਕੇ ਰੱਖ ਦਿੱਤਾ, ਪਰ ਉਸਨੇ ਆਪਣੀ ਕਮਜ਼ੋਰੀ ਨੂੰ ਤਾਕਤ ਵਿੱਚ ਬਦਲਿਆ। ਉਸ ਦਾ ਮਨ ਹੋਰ ਵੀ ਦ੍ਰਿੜ ਹੋ ਗਿਆ ਕਿ ਉਹ ਸੋਨੀਆ ਦੀ ਰੱਖਿਆ ਕਰੇਗਾ। ਇੱਕ ਦਿਨ ਅਰਜੁਨ ਪਿੰਡ ਦੇ ਚੌਕ ਵਿੱਚ ਖੜਾ ਸੀ, ਜਦੋਂ ਉਸਨੇ ਦੇਖਿਆ ਵੀ ਇਹ ਗੁੰਡੇ ਸੋਨੀਆ ਨੂੰ ਦੁਬਾਰਾ ਘੇਰ ਕੇ ਉਸ ਨੂੰ ਫਿਰ ਤੋਂ ਤੰਗ ਕਰ ਰਹੇ ਹਨ। ਉਹ ਉਸ ਦਾ ਰਸਤਾ ਰੋਕ ਕੇ ਉਸ ਤੇ ਗਲਵੱਕੜੀਆਂ ਕੱਸ ਰਹੇ ਹਨ ਅਤੇ ਹੱਥ ਫੜ ਕੇ ਖਿੱਚ ਰਹੇ ਹਨ। ਸੋਨੀਆ ਦੀਆਂ ਅੱਖਾਂ ਵਿੱਚ ਡਰ ਅਤੇ ਅਪਮਾਨ ਸਾਫ਼ ਦਿਖ ਰਿਹਾ ਸੀ। ਬੇਬਸ ਸੀ। ਅਰਜੁਨ ਦਾ ਖੂਨ ਖੌਲ ਉੱਠਿਆ। ਉਸਨੇ ਆਪਣੇ ਬਾਬਾ ਜੀ ਦੇ ਸ਼ਬਦ ਯਾਦ ਕੀਤੇ, ਪੁੱਤਰਾ, ਆਪਣੀ ਧੀ ਭੈਣ ਦੀ ਇੱਜ਼ਤ ਲਈ ਜਾਨ ਵੀ ਦੇਣੀ ਪਵੇ ਨਾ ਤਾਂ ਪਿੱਛੇ ਨਾ ਹਟੀਂ। ਅਰਜੁਨ ਨੇ ਇੱਕ ਪਲ ਵੀ ਨਹੀਂ ਸੋਚਿਆ। ਉਹ ਉਹਨਾਂ ਗੁੰਡਿਆਂ ਵੱਲ ਵਧਿਆ, ਇੱਕ ਸ਼ੇਰ ਵਾਂਗ ਝਪਟਿਆ ਅਤੇ ਬਦਮਾਸ਼ਾਂ ਤੇ ਟੁੱਟ ਪਿਆ। ਗੱਲ ਵਧ ਗਈ ਅਤੇ ਝਗੜਾ ਹੱਥੇ ਪਾਈ ਤੱਕ ਪਹੁੰਚ ਗਿਆ। ਅਰਜੁਨ ਇਕੱਲਾ ਸੀ ਅਤੇ ਸਾਹਮਣੇ ਚਾਰ ਪੰਜ ਬਦਮਾਸ਼ ਸਨ, ਪਰ ਅਰਜੁਨ ਨੇ ਹਿੰਮਤ ਨਹੀਂ ਹਾਰੀ। ਉਸਨੇ ਆਪਣੀ ਪੂਰੀ ਤਾਕਤ ਨਾਲ ਉਹਨਾਂ ਦਾ ਮੁਕਾਬਲਾ ਕੀਤਾ। ਉਸ ਦਾ ਮੁੱਖ ਨਿਸ਼ਾਨਾ ਸਿਰਫ ਸੋਨੀਆ ਨੂੰ ਬਚਾਉਣਾ ਸੀ। ਇਸ ਝਗੜੇ ਦੌਰਾਨ ਉਹਨਾਂ ਵਿੱਚੋਂ ਇੱਕ ਬਦਮਾਸ਼, ਜੋ ਨਸ਼ੇ ਵਿੱਚ ਪੂਰੀ ਤਰ੍ਹਾਂ ਧੁੱਤ ਸੀ, ਬਦਕਿਸਮਤੀ ਨਾਲ ਇੱਕ ਪੱਥਰ ਨਾਲ ਜਾ ਟਕਰਾਇਆ ਅਤੇ ਉਸਦੇ ਸਿਰ ਤੇ ਡੂੰਘੀ ਸੱਟ ਲੱਗੀ। ਉਹ ਉੱਥੇ ਹੀ ਦਮ ਤੋੜ ਗਿਆ। ਇੱਕ ਪਲ ਦੇ ਵਿੱਚ ਸਭ ਕੁਝ ਬਦਲ ਗਿਆ। ਇਹ ਖਬਰ ਪਿੰਡ ਦੇ ਵਿੱਚ ਅੱਗ ਬਦਲ ਗਈ ਵੀ ਐਮਐਲਏ ਦੇ ਰਿਸ਼ਤੇਦਾਰ ਦਾ ਪੁੱਤਰ ਮਰ ਚੁੱਕਿਆ ਹੈ। ਪੁਲਿਸ ਆਈ ਅਤੇ ਅਰਜੁਨ ਨੂੰ ਤੁਰੰਤ ਗ੍ਰਿਫਤਾਰ ਕਰ ਲਿਆ। ਸੋਨੀਆ ਅਤੇ ਉਸਦੇ ਪਰਿਵਾਰ ਨੇ ਸੱਚ ਦੱਸਣ ਦੀ ਕੋਸ਼ਿਸ਼ ਕੀਤੀ, ਪਰ ਕੋਈ ਸੁਣਨ ਨੂੰ ਤਿਆਰ ਨਹੀਂ ਸੀ। ਨੇਤਾ ਦੇ ਦਬਾਅ ਹੇਠ ਪੁਲਿਸ ਨੇ ਅਰਜੁਨ ਤੇ ਹੀ ਕਤਲ ਦਾ ਕੇਸ ਦਰਜ ਕਰ ਦਿੱਤਾ। ਗਵਾਹਾਂ ਨੂੰ ਡਰਾਇਆ ਧਮਕਾਇਆ ਗਿਆ ਅਤੇ ਝੂਠੀਆਂ ਗਵਾਹੀਆਂ ਤਿਆਰ ਕੀਤੀਆਂ ਗਈਆਂ। ਅਰਜੁਨ ਦੇ ਪਰਿਵਾਰ ਕੋਲ ਚੰਗਾ ਵਕੀਲ ਕਰਨ ਲਈ ਪੈਸੇ ਨਹੀਂ ਸਨ। ਉਹਨਾਂ ਦੀ ਮਾਂ ਨੇ ਆਪਣੇ ਸਾਰੇ ਗਹਿਣੇ ਵੇਚ ਦਿੱਤੇ ਅਤੇ ਬਾਬਾ ਜੀ ਨੇ ਆਪਣੀ ਥੋੜ੍ਹੀ ਜਿਹੀ ਜ਼ਮੀਨ ਵੀ ਗਹਿਣੇ ਰੱਖ ਦਿੱਤੀ, ਪਰ ਕੋਈ ਫਾਇਦਾ ਨਹੀਂ ਹੋਇਆ। ਅਦਾਲਤ ਦੇ ਵਿੱਚ ਉਸ ਦੀ ਗੱਲ ਸੁਣੀ ਨਹੀਂ ਗਈ ਅਤੇ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ। ਅੱਜ ਅਰਜੁਨ ਨੂੰ ਆਪਣੀ ਮਾਂ ਬੇਬੇ ਹਰਬੰਸ ਕੌਰ ਨੂੰ ਆਖਰੀ ਵਾਰ ਮਿਲਣ ਦੀ ਇਜਾਜ਼ਤ ਮਿਲੀ। ਜਦੋਂ ਬੇਬੇ ਹਰਬੰਸ ਕੌਰ ਆਪਣੇ ਬੇਟੇ ਨੂੰ ਮਿਲਣ ਪਹੁੰਚੀ ਨਾ, ਤਾਂ ਜਿਵੇਂ ਦਰਦ ਦੀਆਂ ਸਾਰੀਆਂ ਹੱਦਾਂ ਟੁੱਟ ਗਈਆਂ। ਉਸਨੇ ਆਪਣੇ ਪੁੱਤਰ ਨੂੰ ਦੇਖਿਆ, ਉਸਦੇ ਮੱਥੇ ਤੇ ਚੁੰਮਿਆ ਅਤੇ ਫਿਰ ਉਸ ਨਾਲ ਲਿਪਟ ਕੇ ਰੋਂਦੀ ਰਹੀ ਤੇ ਵਾਰ-ਵਾਰ ਕਹਿੰਦੀ ਰਹੀ, ਮੈਨੂੰ ਯਕੀਨ ਹੈ ਪੁੱਤਰਾ, ਵਾਹਿਗੁਰੂ ਤੈਨੂੰ ਇਸ ਸਜ਼ਾ ਤੋਂ ਜ਼ਰੂਰ ਬਚਾ ਲੈਣਗੇ, ਤੂੰ ਬਿਲਕੁਲ ਨਿਰਦੋਸ਼ ਹੈ। ਇੱਕ ਮਾਂ ਦੀ ਇਹ ਅਡੋਲ ਸ਼ਰਧਾ ਵੇਖ ਕੇ ਮੈਂ ਅੰਦਰ ਤੱਕ ਬਿਲਕੁਲ ਹਿੱਲ ਗਈ। ਮੈਨੂੰ ਪਤਾ ਸੀ ਵੀ ਕੋਰਟ ਦਾ ਫੈਸਲਾ ਬਦਲਣਾ ਬਿਲਕੁਲ ਨਾਮੁਮਕਿਨ ਹੈ, ਪਰ ਬੇਬੇ ਹਰਬੰਸ ਕੌਰ ਦਾ ਵਿਸ਼ਵਾਸ ਡਗਮਗਾਇਆ ਨਹੀਂ। ਉਹ ਕਹਿੰਦੀ ਰਹੀ, ਮੇਰਾ ਬੇਟਾ ਬੇਗੁਨਾਹ ਹੈ, ਕੋਈ ਚਮਤਕਾਰ ਉਸ ਨੂੰ ਜ਼ਰੂਰ ਬਚਾਵੇਗਾ। ਉਸ ਦੀ ਆਵਾਜ਼ ਵਿੱਚ ਇੱਕ ਮਾਂ ਦਾ ਅਥਾਹ ਪਿਆਰ ਅਤੇ ਵਿਸ਼ਵਾਸ ਸੀ ਜੋ ਕਿਸੇ ਵੀ ਤਰਕ ਤੋਂ ਉੱਪਰ ਸੀ। ਅਗਲੇ ਦਿਨ ਪੂਰੀ ਜੇਲ੍ਹ ਦੇ ਵਿੱਚ ਅਰਜੁਨ ਦੀ ਆਖਰੀ ਇੱਛਾ ਬਾਰੇ ਐਲਾਨ ਕਰ ਦਿੱਤਾ ਗਿਆ। ਜੇਲ੍ਹ ਪ੍ਰਸ਼ਾਸਨ ਨੇ ਕਿਹਾ ਵੀ ਅਰਜੁਨ ਸਿੰਘ ਆਪਣੀ ਜ਼ਿੰਦਗੀ ਦੀ ਆਖਰੀ ਰਾਤ ਇੱਕ ਅਜਿਹੀ ਕੁੜੀ ਨਾਲ ਬਿਤਾਉਣਾ ਚਾਹੁੰਦਾ ਹੈ ਜੋ ਉਸ ਦੀ ਮਰਜ਼ੀ ਨਾਲ ਉਸ ਦੀ ਪਤਨੀ ਬਣਨ ਨੂੰ ਤਿਆਰ ਹੋਵੇ। ਹਰ ਕੋਈ ਹੈਰਾਨ ਸੀ। ਜੇਲ੍ਹ ਅਧਿਕਾਰੀਆਂ ਨੂੰ ਵੀ ਪੂਰਾ ਯਕੀਨ ਸੀ ਵੀ ਕੋਈ ਵੀ ਕੁੜੀ ਇਸ ਅਜੀਬ ਮੰਗ ਨੂੰ ਪੂਰਾ ਨਹੀਂ ਕਰੇਗੀ। ਉਹਨਾਂ ਨੂੰ ਲੱਗਿਆ ਵੀ ਇਹ ਸਿਰਫ ਅਰਜੁਨ ਦਾ ਅੰਤਮ ਮਜ਼ਾਕ ਜਾਂ ਡਰਾਮਾ ਹੈ, ਜਾਂ ਸ਼ਾਇਦ ਉਹ ਆਖਰੀ ਪਲਾਂ ਦੇ ਵਿੱਚ ਜੇਲ੍ਹ ਪ੍ਰਸ਼ਾਸਨ ਨੂੰ ਪਰੇਸ਼ਾਨ ਕਰਨਾ ਚਾਹੁੰਦਾ ਹੈ। ਪਰ ਇੱਕ ਘੰਟੇ ਦੇ ਬਾਅਦ ਸਿਪਾਹੀ ਰਵਿੰਦਰ ਸਿੰਘ ਦੌੜਦਾ ਹੋਇਆ ਆਇਆ। ਉਸਦੇ ਸਾਹ ਫੁੱਲੇ ਹੋਏ ਸਨ ਅਤੇ ਚਿਹਰੇ ਤੇ ਘਬਰਾਹਟ ਸਾਫ਼ ਦਿਖ ਰਹੀ ਸੀ। ਉਸਨੇ ਤੇਜ਼ੀ ਨਾਲ ਕਿਹਾ, ਸਰ, ਜੇਲ੍ਹ ਦੇ ਮੁੱਖ ਗੇਟ ਤੇ ਇੱਕ ਕੁੜੀ ਖੜੀ ਹੈ ਦੁਲਹਨ ਦੇ ਭੇਸ ਵਿੱਚ ਅਤੇ ਉਸ ਦੇ ਨਾਲ ਇੱਕ ਗ੍ਰੰਥੀ ਸਿੰਘ ਵੀ ਹਨ। ਮੈਂ ਤੇ ਸੁਪਰੀਡੈਂਟ ਸਾਹਿਬ ਦੋਵੇਂ ਹੈਰਾਨ ਰਹਿ ਗਏ। ਅਸੀਂ ਬਿਨਾਂ ਸਮਾਂ ਗਵਾਏ ਤੁਰੰਤ ਬਾਹਰ ਭੱਜੇ। ਜੋ ਨਜ਼ਾਰਾ ਸਾਡੇ ਸਾਹਮਣੇ ਸੀ ਨਾ, ਉਹ ਕਿਸੇ ਫਿਲਮ ਦੇ ਦ੍ਰਿਸ਼ ਤੋਂ ਘੱਟ ਨਹੀਂ ਸੀ। ਲਗਭਗ ਅਠਾਰਾਂ ਸਾਲ ਦੀ ਇੱਕ ਨੌਜਵਾਨ ਕੁੜੀ ਪੂਰੇ ਪੰਜਾਬੀ ਵਿਆਹ ਦੇ ਪਹਿਰਾਵੇ ਵਿੱਚ ਸੱਜ ਧੱਜ ਕੇ ਇੱਕ ਅਸਲੀ ਦੁਲਹਨ ਦੀ ਤਰ੍ਹਾਂ। ਉਸ ਦਾ ਚਿਹਰਾ ਘੁੰਡ ਨਾਲ ਢਕਿਆ ਸੀ, ਪਰ ਉਸ ਦੀਆਂ ਅੱਖਾਂ ਦੇ ਵਿੱਚ ਇੱਕ ਅਦਭੁਤ ਹਿੰਮਤ ਤੇ ਦ੍ਰਿੜਤਾ ਸੀ ਜੋ ਕਿਸੇ ਵੀ ਤੂਫਾਨ ਦਾ ਸਾਹਮਣਾ ਕਰਨ ਲਈ ਤਿਆਰ ਸੀ। ਉਸ ਦੇ ਨਾਲ ਖੜੇ ਸਨ ਭਾਈ ਸਾਹਿਬ ਭਾਈ ਜਗਤਾਰ ਸਿੰਘ, ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ। ਸੁਪਰੀਡੈਂਟ ਸਾਹਿਬ ਨੇ ਸੰਜੀਦਾ ਲਹਿਜੇ ਵਿੱਚ ਪੁੱਛਿਆ, ਭਾਈ ਸਾਹਿਬ, ਇਹ ਕੁੜੀ ਕੌਣ ਹੈ ਅਤੇ ਤੁਸੀਂ ਇਸ ਦੇ ਨਾਲ ਕਿਉਂ ਆਏ ਹੋ? ਭਾਈ ਸਾਹਿਬ ਜਗਤਾਰ ਸਿੰਘ ਨੇ ਸ਼ਾਂਤ ਭਾਵ ਨਾਲ ਉੱਤਰ ਦਿੱਤਾ, ਇਹ ਸੁਮਨ ਹੈ, ਅਰਜੁਨ ਸਿੰਘ ਦੀ ਇੱਕ ਜਾਣਕਾਰ। ਭਾਈ ਸਾਹਿਬ ਨੇ ਕਿਹਾ, ਮੈਂ ਇਸ ਨੂੰ ਬਹੁਤ ਸਮਝਾਇਆ ਕਿ ਬੇਟੀ, ਤੂੰ ਆਪਣੀ ਜ਼ਿੰਦਗੀ ਐਵੇਂ ਕਿਉਂ ਬਰਬਾਦ ਕਰਨਾ ਚਾਹੁੰਦੀ ਹੈ, ਪਰ ਇਹ ਟਸ ਤੋਂ ਮਸ ਨਾ ਹੋਈ। ਉਸਨੇ ਕਿਹਾ, ਮੈਨੂੰ ਅਰਜੁਨ ਨਾਲ ਸੱਚਾ ਪਿਆਰ ਹੈ ਤੇ ਮੈਂ ਉਸ ਦੀ ਪਤਨੀ ਬਣਨਾ ਚਾਹੁੰਦੀ ਹਾਂ ਤਾਂ ਜੋ ਉਸ ਦੀ ਆਖਰੀ ਇੱਛਾ ਪੂਰੀ ਕਰ ਸਕਾਂ। ਸੁਮਨ ਨੇ ਇਹ ਵੀ ਦੱਸਿਆ ਵੀ ਉਸ ਦੀ ਭੈਣ ਸੁਖਮਨ ਨੇ ਡਰ ਕਾਰਨ ਪਿੱਛੇ ਹਟਣ ਤੋਂ ਬਾਅਦ ਉਹ ਆਪਣੇ ਪਰਿਵਾਰ ਦੀ ਇੱਜ਼ਤ ਲਈ ਅਤੇ ਅਰਜੁਨ ਨੂੰ ਬਚਾਉਣ ਲਈ ਇੱਥੇ ਆਈ ਹੈ। ਇਹ ਸਭ ਉਸ ਦੀ ਮਾਂ ਦੀ ਯੋਜਨਾ ਦਾ ਹਿੱਸਾ ਸੀ ਜੋ ਉਹਨਾਂ ਨੇ ਬੇਬੇ ਹਰਬੰਸ ਕੌਰ ਤੇ ਵਿਸ਼ਵਾਸ ਅਤੇ ਮਦਦ ਨਾਲ ਬਣਾਈ ਸੀ। ਅੰਤ ਵਿੱਚ ਭਾਈ ਸਾਹਿਬ ਜਗਤਾਰ ਸਿੰਘ ਨੂੰ ਜੇਲ੍ਹ ਦੇ ਅੰਦਰ ਬੁਲਾਇਆ ਗਿਆ। ਅਰਜੁਨ ਸਿੰਘ ਨੂੰ ਉਸ ਦੀ ਕੋਠੜੀ ਵਿੱਚੋਂ ਬਾਹਰ ਲਿਆਂਦਾ ਗਿਆ। ਅੱਜ ਉਹ ਕਿਸੇ ਅਪਰਾਧੀ ਵਰਗਾ ਨਹੀਂ, ਬਲਕਿ ਇੱਕ ਸ਼ਾਂਤ ਅਤੇ ਨਿਮਰ ਲਾੜੇ ਵਰਗਾ ਲੱਗ ਰਿਹਾ ਸੀ, ਜਿਸ ਦੇ ਚਿਹਰੇ ਤੇ ਅਜੀਬ ਸ਼ਾਂਤੀ ਸੀ। ਵਿਆਹ ਦੀ ਸਾਰੀ ਰਸਮਾਂ ਜੇਲ੍ਹ ਦੇ ਵਿੱਚ ਹੀ ਪੂਰੀਆਂ ਕੀਤੀਆਂ ਗਈਆਂ। ਗੁਰੂ ਸਾਹਿਬ ਦੀ ਹਜ਼ੂਰੀ ਤਾਂ ਉੱਥੇ ਨਹੀਂ ਹੋ ਪਾਈ, ਲੇਕਿਨ ਫਿਰ ਵੀ ਲਾਵਾਂ ਰਸਮੀ ਤੌਰ ਤੇ ਲਈਆਂ ਗਈਆਂ ਅਤੇ ਵਿਚਾਲੇ ਆਨੰਦ ਸਾਹਿਬ ਦਾ ਪਾਠ ਪੂਰਾ ਕਰਕੇ ਇੱਕ ਰਸਮੀ ਤੌਰ ਤੇ ਵਿਆਹ ਕਰ ਦਿੱਤਾ ਗਿਆ ਵੀ ਪਰਮਾਤਮਾ ਕਰੇ ਵੀ ਇਹ ਦੋਵੇਂ ਜੋੜਾ ਬਾਹਰ ਆਣ ਅਤੇ ਗੁਰੂ ਸਾਹਿਬ ਤੁਹਾਡੀ ਹਜ਼ੂਰੀ ਦੇ ਵਿੱਚ ਦੁਬਾਰਾ ਲਾਵਾਂ ਲਈਆਂ ਜਾਣਗੀਆਂ। ਲੇਕਿਨ ਇੱਕ ਵਾਰ ਇਹ ਪਤੀ ਪਤਨੀ ਹਨ ਅਤੇ ਇਹਨਾਂ ਦਾ ਵਿਆਹ ਜਿਹੜਾ ਹੈ ਐਸੇ ਤਰ੍ਹਾਂ ਹੀ ਜੇਲ੍ਹ ਦੇ ਵਿੱਚ ਪੂਰਾ ਕਰਨ ਦੀ ਆਗਿਆ ਬਖਸ਼ਿਸ਼ ਕਰੋ। ਇਹ ਸਭ ਜੇਲ੍ਹ ਅਧਿਕਾਰੀਆਂ ਦੀ ਨਿਗਰਾਨੀ ਹੇਠ ਹੋਇਆ ਅਤੇ ਹਰ ਚੀਜ਼ ਦੀ video ਰਿਕਾਰਡਿੰਗ ਕੀਤੀ ਗਈ। ਜੇਲ੍ਹ ਦੇ ਸਿਪਾਹੀ ਵੀ ਇਸ ਅਜੀਬ ਅਤੇ ਭਾਵੁਕ ਵਿਆਹ ਦੇ ਗਵਾਹ ਬਣੇ। ਉਹਨਾਂ ਦੀਆਂ ਅੱਖਾਂ ਵਿੱਚ ਹੈਰਾਨੀ ਅਤੇ ਸਵਾਲ ਸਨ, ਪਰ ਉਹਨਾਂ ਵਿੱਚੋਂ ਕਿਸੇ ਨੇ ਕੋਈ ਟਿੱਪਣੀ ਨਹੀਂ ਕੀਤੀ। ਵਿਆਹ ਤੋਂ ਬਾਅਦ ਅਰਜੁਨ ਦੀਆਂ ਅੱਖਾਂ ਵਿੱਚ ਇੱਕ ਅਲੱਗ ਹੀ ਚਮਕ ਸੀ, ਇੱਕ ਸੰਤੋਖ, ਇੱਕ ਡੂੰਘਾ ਸਕੂਨ, ਜਿਵੇਂ ਉਸਨੇ ਆਪਣੀ ਮੰਜ਼ਿਲ ਪਾ ਲਈ ਹੋਵੇ। ਉਸਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਤੁਸੀਂ ਲੋਕਾਂ ਨੇ ਜੋ ਮੇਰੇ ਨਾਲ ਵਾਅਦਾ ਕੀਤਾ ਸੀ, ਹੁਣ ਉਸ ਨੂੰ ਪੂਰਾ ਕਰੋ। ਮੈਂ ਆਪਣੀ ਪਤਨੀ ਨਾਲ ਬੈਠ ਕੇ ਕੁਝ ਗੱਲਾਂ ਕਰਨਾ ਚਾਹੁੰਦਾ ਹਾਂ, ਬਸ ਇੱਕ ਰਾਤ, ਫਿਰ ਜਦੋਂ ਚਾਹੋ ਮੈਨੂੰ ਫਾਂਸੀ ਦੇ ਦਿਓ। ਹੁਣ ਕੋਈ ਅਫਸੋਸ ਨਹੀਂ ਮੈਨੂੰ। ਸੁਪਰੀਡੈਂਟ ਸੁਖਦੇਵ ਸਿੰਘ ਨੇ ਹਲਕੀ ਮੁਸਕਾਨ ਨਾਲ ਮੇਰੀ ਤਰਫ ਦੇਖਿਆ ਅਤੇ ਕਿਹਾ, ਬਲਵਿੰਦਰ ਕੌਰ, ਸੁਮਨ ਨੂੰ ਅਰਜੁਨ ਦੀ ਕੋਠੜੀ ਵਿੱਚ ਲੈ ਜਾਓ ਅਤੇ ਅੰਦਰ ਬੰਦ ਕਰ ਦਿਓ। ਮੈਂ ਆਦੇਸ਼ ਦੀ ਪਾਲਣਾ ਕੀਤੀ। ਮੈਂ ਸੁਮਨ ਨੂੰ ਕੋਠੜੀ ਵਿੱਚ ਪਹੁੰਚਾਇਆ ਅਤੇ ਦੋਹਾਂ ਨੂੰ ਅੰਦਰ ਬੰਦ ਕਰਕੇ ਬਾਹਰ ਆ ਗਈ। ਇਹ ਮੀਟਿੰਗ ਖਾਸ ਹਾਲਾਤਾਂ ਵਿੱਚ ਹੋਈ ਸੀ, ਕਿਉਂਕਿ ਮਾਮਲਾ ਸਰਕਾਰ ਤੱਕ ਪਹੁੰਚ ਚੁੱਕਿਆ ਸੀ। ਹੇਠਲੇ ਪੱਧਰ ਦੇ ਸਿਪਾਹੀ ਵੀ ਇਸ ਭਾਵੁਕ ਪਲ ਕਾਰਨ ਥੋੜ੍ਹੇ ਢਿੱਲੇ ਸਨ ਅਤੇ ਕਿਸੇ ਨੇ ਅੰਦਰ ਕੀ ਹੋ ਰਿਹਾ ਹੈ ਇਸ ਤੇ ਜ਼ਿਆਦਾ ਧਿਆਨ ਨਹੀਂ ਦਿੱਤਾ। ਇਹ ਇੱਕ ਭਾਵਨਾਤਮਕ ਅਣਗਹਿਲੀ ਸੀ ਜਿਸ ਦਾ ਫਾਇਦਾ ਚੁੱਕਿਆ ਗਿਆ। ਮੈਂ ਕੁਝ ਦੇਰ ਦਰਵਾਜ਼ੇ ਤੇ ਬਾਹਰ ਰੁਕੀ ਰਹੀ, ਸੋਚਿਆ ਕਿ ਇਹ ਸਭ ਜ਼ਿਆਦਾ ਦੇਰ ਨਹੀਂ ਚੱਲੇਗਾ। ਸਮਾਂ ਬੀਤਦਾ ਗਿਆ, ਘੰਟੇ ਲੰਘ ਗਏ। ਜੇਲ੍ਹ ਵਿੱਚ ਪੂਰੀ ਤਰ੍ਹਾਂ ਸੰਨਾਟਾ ਛਾ ਚੁੱਕਿਆ ਸੀ। ਫਿਰ ਮੈਨੂੰ ਅਚਾਨਕ ਕੁਝ ਹੌਲੀਆਂ ਹੌਲੀਆਂ ਆਵਾਜ਼ਾਂ ਸੁਣਾਈ ਦਿੱਤੀਆਂ, ਜਿਵੇਂ ਕੋਈ ਹਿਲ ਜੁਲ ਰਿਹਾ ਹੋਵੇ। ਇੱਕ ਸ਼ੱਕ ਜਿਹਾ ਜਾਗਿਆ। ਮੈਂ ਤੇਜ਼ੀ ਨਾਲ ਅਰਜੁਨ ਸਿੰਘ ਦੀ ਕੋਠੜੀ ਵੱਲ ਭੱਜੀ। ਹਫ਼ਦਿਆਂ ਹੋਇਆਂ ਮੈਂ ਅੰਦਰ ਝਾਕ ਕੇ ਦੇਖਿਆ, ਉਹ ਕੁੜੀ ਜੋ ਕੁਝ ਦੇਰ ਪਹਿਲਾਂ ਦੁਲਹਨ ਬਣੀ ਸੀ, ਹੁਣ ਉੱਥੇ ਡਰੀ ਸਹਿਮੀ ਖੜੀ ਸੀ। ਉਸ ਦਾ ਕੁੰਡ ਹੇਠਾਂ ਸੀ, ਸਾਹ ਤੇਜ਼ ਚੱਲ ਰਹੇ ਸਨ ਅਤੇ ਪੂਰੇ ਸਰੀਰ ਵਿੱਚ ਕੰਬਣੀ ਸੀ। ਉਸ ਦੇ ਚਿਹਰੇ ਤੇ ਪਸੀਨਾ ਸੀ, ਉਹ ਬੇਹੋਸ਼ ਹੋਣ ਵਾਲੀ ਸੀ। ਮੈਂ ਘਬਰਾ ਕੇ ਪੁੱਛਿਆ, ਕੀ ਹੋਇਆ? ਤੂੰ ਤਾਂ ਖੁਦ ਆਪਣੀ ਮਰਜ਼ੀ ਨਾਲ ਵਿਆਹ ਕਰਨ ਆਈ ਸੀ। ਪਰ ਸੁਮਨ ਨੇ ਕੋਈ ਜਵਾਬ ਨਹੀਂ ਦਿੱਤਾ। ਸਿਰਫ ਇੱਕ ਹਲਕੀ ਜਿਹੀ ਚੀਖ ਉਸ ਦੇ ਗਲੇ ਵਿੱਚੋਂ ਨਿਕਲੀ। ਮੈਂ ਦਰਵਾਜ਼ਾ ਖੋਲ੍ਹਿਆ ਅਤੇ ਉਹ ਕੁੜੀ ਬਿਜਲੀ ਦੀ ਗਤੀ ਨਾਲ ਬਾਹਰ ਨਿਕਲ ਗਈ, ਬਿਨਾਂ ਇੱਕ ਵੀ ਸ਼ਬਦ ਬੋਲੇ। ਉਸ ਦੀ ਦਰਦ ਭਰੀ ਚੀਖ ਜੇਲ੍ਹ ਦੀਆਂ ਕੰਧਾਂ ਵਿੱਚ ਗੂੰਜ ਗਈ। ਮੈਂ ਦਰਵਾਜ਼ਾ ਦੁਬਾਰਾ ਬੰਦ ਕੀਤਾ, ਤਾਲਾ ਲਗਾਇਆ ਅਤੇ ਸੋਚ ਕੇ ਸੰਤੋਸ਼ ਕੀਤਾ ਵੀ ਮੇਰੀ ਡਿਊਟੀ ਪੂਰੀ ਹੋ ਗਈ। ਮੈਨੂੰ ਜਰਾ ਵੀ ਅੰਦਾਜ਼ਾ ਨਹੀਂ ਸੀ ਵੀ ਸਵੇਰੇ ਜਦੋਂ ਅੱਖ ਖੁੱਲ੍ਹੇਗੀ ਤਾਂ ਇੱਕ ਤੂਫਾਨ ਜੇਲ੍ਹ ਦੀਆਂ ਦੀਵਾਰਾਂ ਹਿਲਾ ਕੇ ਰੱਖ ਦੇਵੇਗਾ ਅਤੇ ਮੇਰੇ ਸਾਹ ਸੁਕਾ ਦੇਵੇਗਾ। ਸਵੇਰ ਹੁੰਦਿਆਂ ਹੀ ਸੁਪਰੀਡੈਂਟ ਸੁਖਦੇਵ ਸਿੰਘ ਤੇਜ਼ੀ ਨਾਲ ਮੇਰੇ ਦਫ਼ਤਰ ਵਿੱਚ ਦਾਖਲ ਹੋਏ। ਉਹਨਾਂ ਦੇ ਚਿਹਰੇ ਤੇ ਗੁੱਸੇ ਦੀਆਂ ਲਕੀਰਾਂ ਸਾਫ਼ ਨਜ਼ਰ ਆ ਰਹੀਆਂ ਸਨ ਅਤੇ ਉਹਨਾਂ ਦੀਆਂ ਅੱਖਾਂ ਵਿੱਚ ਲਾਲਿਮਾ ਸੀ। ਗਰਜੇ, "ਕੈਦੀ ਨੰਬਰ ਸੱਤ ਸੌ ਦੋ ਕਿੱਥੇ ਹੈ?" ਉਹਨਾਂ ਦੀ ਆਵਾਜ਼ ਵਿੱਚ ਇੱਕ ਅਣਜਾਣਾ ਡਰ ਸੀ ਜੋ ਮੇਰੇ ਅੰਦਰ ਵੀ ਬਿਲਕੁਲ ਘੁਲ ਗਿਆ। ਮੈਂ ਚੌਂਕ ਗਈ ਅਤੇ ਥੋੜ੍ਹੀ ਹੜਬੜਾਹਟ ਨਾਲ ਬੋਲੀ, "ਉਹ ਤਾਂ ਆਪਣੀ ਕੋਠੜੀ ਵਿੱਚ ਹੋਵੇਗਾ ਸਰ।" ਪਰ ਸੁਪਰੀਡੈਂਟ ਸਾਹਿਬ ਹੋਰ ਗੰਭੀਰ ਹੋ ਚੁੱਕੇ ਸਨ। ਉਹਨਾਂ ਦੀ ਆਵਾਜ਼ ਹੋਰ ਭਾਰੀ ਹੋ ਗਈ, "ਜਾ ਕੇ ਤੁਰੰਤ ਚੈੱਕ ਕਰੋ।" ਮੇਰਾ ਦਿਲ ਜ਼ੋਰ ਨਾਲ ਧੜਕਣ ਲੱਗਿਆ। ਮੈਂ ਘਬਰਾਉਂਦੀ ਹੋਈ ਉਸ ਕੋਠੜੀ ਵੱਲ ਗਈ, ਜਿਵੇਂ ਕਿਸੇ ਅਣਜਾਣੇ ਖਤਰੇ ਵੱਲ ਜਾ ਰਹੀ ਹੋਵਾਂ। ਪਹੁੰਚਦੇ ਹੀ ਰੋਜ਼ ਦੀ ਤਰ੍ਹਾਂ ਮੈਂ ਆਵਾਜ਼ ਲਗਾਈ, "ਅਰਜੁਨ, ਦਰਵਾਜ਼ੇ ਕੋਲ ਆ।" ਪਰ ਅੰਦਰੋਂ ਕੋਈ ਜਵਾਬ ਨਾ ਆਇਆ। ਸਿਰਫ ਸੰਨਾਟਾ ਸੀ ਜੋ ਡਰ ਨੂੰ ਹੋਰ ਵਧਾ ਰਿਹਾ ਸੀ। ਮੈਂ ਕੰਬਦੇ ਹੱਥਾਂ ਨਾਲ ਕੋਠੜੀ ਦੀ ਛੋਟੀ ਜਿਹੀ ਖਿੜਕੀ ਵਿੱਚੋਂ ਅੰਦਰ ਝਾਕਿਆ ਤੇ ਜੋ ਨਜ਼ਾਰਾ ਮੇਰੀ ਅੱਖਾਂ ਸਾਹਮਣੇ ਆਇਆ ਨਾ, ਉਸਨੇ ਮੇਰੀ ਰੂਹ ਤੱਕ ਕੰਬਾ ਦਿੱਤੀ। ਕੋਠੜੀ ਦੇ ਅੰਦਰ ਇੱਕ ਇਨਸਾਨ ਮਰਦਾਨਾ ਕੱਪੜਿਆਂ ਦੇ ਵਿੱਚ ਦੀਵਾਰ ਵੱਲ ਮੂੰਹ ਕਰਕੇ ਪਿਆ ਸੀ। ਉਹ ਇੱਕ ਨਿਰਜੀਵ ਲੱਗ ਰਿਹਾ ਸੀ। ਮੇਰੇ ਸਾਹ ਥੰਮ ਗਏ। ਮੈਂ ਬਿਨਾਂ ਸਮਾਂ ਗਵਾਏ ਦਰਵਾਜ਼ਾ ਖੋਲ੍ਹਿਆ ਤੇ ਉਸ ਨੂੰ ਪਲਟ ਕੇ ਸਿੱਧਾ ਕੀਤਾ, ਪਰ ਜਿਵੇਂ ਹੀ ਉਸ ਦਾ ਚਿਹਰਾ ਸਾਹਮਣੇ ਆਇਆ ਨਾ, ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਇਹ ਤਾਂ ਉਹੀ ਕੁੜੀ ਸੀ, ਸੁਮਨ, ਜੋ ਕੱਲ੍ਹ ਰਾਤ ਦੁਲਹਨ ਦੇ ਭੇਸ ਵਿੱਚ ਅਰਜੁਨ ਸਿੰਘ ਨਾਲ ਵਿਆਹ ਕਰਨ ਲਈ ਆਈ ਸੀ। ਮੈਂ ਕੁਝ ਸਮਝ ਨਹੀਂ ਪਾਈ। ਸਰੀਰ ਸੁੰਨ ਪੈ ਚੁੱਕਿਆ ਸੀ। ਮੈਂ ਵਾਰ-ਵਾਰ ਉਸ ਦਾ ਚਿਹਰਾ ਦੇਖ ਰਹੀ ਸੀ, ਇਹ ਯਕੀਨ ਕਰਨ ਲਈ ਕਿ ਇਹ ਸੱਚ ਹੈ ਜਾਂ ਝੂਠ। ਉਸੇ ਸਮੇਂ ਸੁਪਰੀਡੈਂਟ ਸੁਖਦੇਵ ਸਿੰਘ ਵੀ ਉੱਥੇ ਆ ਪਹੁੰਚੇ। ਜਿਵੇਂ ਹੀ ਉਹਨਾਂ ਨੇ ਦ੍ਰਿਸ਼ ਦੇਖਿਆ, ਉਹਨਾਂ ਦੀਆਂ ਅੱਖਾਂ ਵਿੱਚ ਵੀ ਹੈਰਾਨੀ ਅਤੇ ਚਿਹਰੇ ਤੇ ਗੁੱਸੇ ਦੀ ਜਵਾਲਾ ਸਾਫ਼ ਦਿਖਾਈ ਦਿੱਤੀ। "ਇਹ ਕੀ ਤਮਾਸ਼ਾ ਹੈ?" ਉਹ ਦਹਾੜੇ। ਉਹਨਾਂ ਨੇ ਪੂਰੀ ਗੁੱਸੇ ਨਾਲ ਚਾਰੇ ਪਾਸੇ ਨਜ਼ਰ ਮਾਰੀ ਅਤੇ ਗਰਜਦੇ ਹੋਏ ਬੋਲੇ, "ਅਰਜੁਨ ਸਿੰਘ ਕਿੱਥੇ ਹੈ? ਇਹ ਕਿਵੇਂ ਹੋ ਸਕਦਾ ਹੈ?" ਮੈਂ ਉਸ ਵਕਤ ਜਵਾਬ ਦੇਣ ਦੀ ਹਾਲਾਤ ਵਿੱਚ ਨਹੀਂ ਸੀ। ਮੇਰੀ ਜ਼ੁਬਾਨ ਜਿਵੇਂ ਜਕੜ ਗਈ। ਸੁਪਰੀਡੈਂਟ ਸਾਹਿਬ ਦਾ ਗੁੱਸਾ ਬਿਲਕੁਲ ਸਿਖਰਾਂ ਤੇ ਸੀ। ਉਹਨਾਂ ਨੇ ਤਿੱਖੇ ਲਹਿਜੇ ਵਿੱਚ ਕਿਹਾ, "ਇਹ ਸਭ ਤੇਰੀ ਲਾਪਰਵਾਹੀ ਦਾ ਨਤੀਜਾ ਹੈ ਬਲਵਿੰਦਰ ਕੌਰ। ਜੇ ਤੂੰ ਆਪਣੀ ਡਿਊਟੀ ਠੀਕ ਤਰ੍ਹਾਂ ਨਿਭਾ ਨਹੀਂ ਸਕਦੀ ਤਾਂ ਇਸ ਜਗ੍ਹਾ ਤੇ ਕੀ ਕਰ ਰਹੀ ਹੈ? ਤੇਰੀ ਚੂਕ ਦੀ ਵਜ੍ਹਾ ਨਾਲ ਅੱਜ ਇੱਥੇ ਲਗਭਗ ਸਾਰਿਆਂ ਦੀ ਨੌਕਰੀ ਜਾਵੇਗੀ। ਤੇਰੀ ਚੂਕ ਨਾਲ ਇੱਕ ਕੈਦੀ ਜੇਲ੍ਹ ਤੋਂ ਫਰਾਰ ਹੋ ਗਿਆ ਹੈ।" ਮੇਰੇ ਜ਼ਿਹਨ ਨੇ ਜਿਵੇਂ ਕੰਮ ਕਰਨਾ ਬੰਦ ਕਰ ਦਿੱਤਾ। ਮੈਂ ਕੰਬਦੇ ਹੋਏ ਉਸ ਬੇਹੋਸ਼ ਪਈ ਕੁੜੀ ਵੱਲ ਨਜ਼ਰ ਮਾਰੀ। ਹੁਣ ਸੱਚ ਪੂਰੀ ਤਰ੍ਹਾਂ ਸਾਹਮਣੇ ਆ ਚੁੱਕਿਆ ਸੀ। ਇਹ ਸਭ ਇੱਕ ਧੋਖਾ ਸੀ। ਅਰਜੁਨ ਸਿੰਘ ਨੇ ਬੜੀ ਚਲਾਕੀ ਨਾਲ ਸਾਨੂੰ ਠੱਗਿਆ ਸੀ। ਉਹ ਖੁਦ ਇੱਕ ਪ੍ਰਭਾਵੀ ਭੇਸ ਬਦਲੀ ਵਿੱਚ ਜੇਲ੍ਹ ਤੋਂ ਫਰਾਰ ਹੋ ਚੁੱਕਿਆ ਸੀ। ਉਸਨੇ ਦੁਲਹਨ ਦੇ ਪਹਿਰਾਵੇ ਦੇ ਉੱਪਰਲੇ ਹਿੱਸੇ ਦੇ ਘੁੰਡ ਦਾ ਇਸਤੇਮਾਲ ਕੀਤਾ। ਮੈਂ ਸੁਮਨ ਨੂੰ ਹੋਸ਼ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ। ਜਦੋਂ ਉਸਨੇ ਅੱਖਾਂ ਖੋਲ੍ਹੀਆਂ ਨਾ, ਤਾਂ ਉਹ ਕਮਜ਼ੋਰ ਸੀ, ਪਰ ਉਸਦੀਆਂ ਅੱਖਾਂ ਵਿੱਚ ਇੱਕ ਖਾਸ ਚਮਕ ਆਈ, ਜਿਵੇਂ ਕੋਈ ਮਿਸ਼ਨ ਪੂਰਾ ਹੋ ਗਿਆ ਹੋਵੇ। "ਮੈਂ ਤੁਹਾਨੂੰ ਅਰਜੁਨ ਭਾਈ ਬਾਰੇ ਹਰ ਸੱਚ ਦੱਸਣ ਲਈ ਤਿਆਰ ਹਾਂ, ਉਸਨੇ ਕਿਹਾ। ਉਸ ਦੀ ਆਵਾਜ਼ ਵਿੱਚ ਕੋਈ ਹਿਚਕਚਾਹਟ ਨਹੀਂ ਸੀ, ਸਗੋਂ ਇੱਕ ਅਦਭੁਤ ਦ੍ਰਿੜਤਾ ਸੀ। ਉਸ ਦੀ ਕਮਜ਼ੋਰੀ ਦੇ ਬਾਵਜੂਦ ਉਸ ਦੀ ਆਵਾਜ਼ ਵਿੱਚ ਦ੍ਰਿੜਤਾ ਸੀ ਜੋ ਹਰ ਕਿਸੇ ਨੂੰ ਚੁੱਪ ਕਰਵਾ ਰਹੀ ਸੀ। ਸੁਮਨ ਨੇ ਸ਼ਾਂਤ ਸੁਰ ਦੇ ਵਿੱਚ ਕਿਹਾ, ਤੁਸੀਂ ਲੋਕਾਂ ਨੇ ਗਲਤ ਕੀਤਾ। ਅਰਜੁਨ ਨੂੰ ਸਜ਼ਾ ਦੇਣ ਲਈ ਕੋਈ ਜ਼ਰੂਰਤ ਨਹੀਂ ਸੀ। ਉਹ ਬੇਗੁਨਾਹ ਹੈ ਅਤੇ ਸਭ ਤੋਂ ਵੱਡੀ ਗੱਲ, ਉਹ ਵਾਪਸ ਆਵੇਗਾ। ਸੁਮਨ ਨੇ ਆਤਮ ਵਿਸ਼ਵਾਸ ਨਾਲ ਕਿਹਾ, ਉਸ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਉਸ ਨੂੰ ਕਿੱਥੇ ਜਾਣਾ ਹੈ ਅਤੇ ਕਿੱਥੇ ਨਹੀਂ, ਤੇ ਉਹ ਜ਼ਰੂਰ ਜਾਵੇਗਾ ਅਤੇ ਜ਼ਰੂਰ ਮੁੜੇਗਾ। ਮੇਰਾ ਨਾਮ ਸੁਮਨ ਹੈ ਅਤੇ ਮੇਰੀ ਭੈਣ ਸੁਖਮਨ ਦੀ ਮੰਗਣੀ ਅਰਜੁਨ ਭਾਈ ਨਾਲ ਤੈਅ ਹੋਈ ਸੀ। ਜਦੋਂ ਗੁੰਡਿਆਂ ਨੇ ਮੇਰੀ ਇੱਜ਼ਤ ਨੂੰ ਖਤਰਾ ਪਾਇਆ ਤਾਂ ਅਰਜੁਨ ਨੇ ਹੀ ਮੈਨੂੰ ਇੱਕ ਵਾਰ ਬਚਾਇਆ ਅਤੇ ਜਦੋਂ ਸੋਨੀਆ ਨੂੰ ਬਚਾਉਂਦਿਆਂ ਉਸਨੇ ਗਲਤੀ ਕਰ ਦਿੱਤੀ ਤਾਂ ਸੁਖਮਨ ਨੇ ਡਰ ਕਾਰਨ ਉਹਨਾਂ ਦਾ ਸਾਥ ਛੱਡ ਦਿੱਤਾ। ਮੇਰੀ ਆਪਣੀ ਮਾਂ ਨੇ ਵੀ ਮੈਨੂੰ ਕਿਹਾ ਕਿ ਜੇ ਲੋੜ ਪਈ ਤਾਂ ਮੈਂ ਕੁਰਬਾਨੀ ਦੇ ਦੇਵਾਂ, ਕਿਉਂਕਿ ਅਰਜੁਨ ਸਾਡੇ ਪਰਿਵਾਰ ਦਾ ਸਹਾਰਾ ਹੈ। ਸੋਨੀਆ ਦੀ ਆਵਾਜ਼ ਵਿੱਚ ਗਹਿਰਾ ਦਰਦ ਸੀ, ਪਰ ਉਹ ਅਡੋਲ ਸੀ। ਉਸ ਰਾਤ ਜਦੋਂ ਅਰਜੁਨ ਭਾਈ ਫਰਾਰ ਹੋਏ, ਉਹ ਸ਼ਹਿਰ ਦੇ ਨਾਮੀ ਵਕੀਲ ਐਡਵੋਕੇਟ ਹਰਪਾਲ ਸਿੰਘ ਨੂੰ ਮਿਲਣ ਗਏ। ਉਹ ਵਕੀਲ ਜਿਸ ਦੀ ਜਾਨ ਅਰਜੁਨ ਨੇ ਕਦੇ ਬਚਾਈ ਸੀ, ਹੁਣ ਉਹੀ ਵਕੀਲ ਆਪਣਾ ਕਰਜ਼ ਉਤਾਰਨ ਲਈ ਬਿਲਕੁਲ ਤਿਆਰ ਸੀ। ਸੋਨੀਆ ਦੀ ਗਵਾਹੀ ਅਤੇ ਉਸ ਵਕੀਲ ਐਡਵੋਕੇਟ ਹਰਪਾਲ ਸਿੰਘ ਦੀ ਮਦਦ ਨਾਲ ਅਦਾਲਤ ਦੇ ਵਿੱਚ ਮਾਮਲਾ ਫਿਰ ਤੋਂ ਖੁੱਲ੍ਹਿਆ। ਮੁਕੱਦਮਾ ਚੱਲਿਆ, ਗਵਾਹੀਆਂ ਸਾਹਮਣੇ ਆਈਆਂ ਅਤੇ ਪੂਰੀ ਸੱਚਾਈ ਅਦਾਲਤ ਦੇ ਵਿੱਚ ਰੱਖੀ ਗਈ। ਸੁਪਰੀਡੈਂਟ ਸਾਹਿਬ ਨੇ ਵਿਆਹ ਦੀ ਵੀਡੀਓ ਰਿਕਾਰਡਿੰਗ ਦੇ ਜੇਲ੍ਹ ਦੇ ਰਿਕਾਰਡ ਵੀ ਪੇਸ਼ ਕੀਤੇ। ਸੱਚ ਸਾਹਮਣੇ ਆਇਆ। ਇਹ ਸਾਬਤ ਹੋ ਗਿਆ ਵੀ ਅਰਜੁਨ ਸਿੰਘ ਨਿਰਦੋਸ਼ ਸੀ। ਉਸਨੇ ਜੋ ਕੁਝ ਵੀ ਕੀਤਾ, ਉਹ ਇੱਕ ਇੱਜ਼ਤਦਾਰ ਕੁੜੀ ਦੀ ਰੱਖਿਆ ਕਾਰਨ ਕੀਤਾ। ਅਦਾਲਤ ਨੇ ਉਸ ਨੂੰ ਸਨਮਾਨ ਸਹਿਤ ਰਿਹਾ ਕਰ ਦਿੱਤਾ। ਅਰਜੁਨ ਉਸੇ ਦਿਨ ਵਾਪਸ ਜੇਲ੍ਹ ਆਇਆ, ਪਰ ਇਸ ਵਾਰ ਕੈਦੀ ਬਣ ਕੇ ਨਹੀਂ, ਬਲਕਿ ਇੱਕ ਬੇਗੁਨਾਹ ਇਨਸਾਨ ਬਣ ਕੇ। ਅੱਜ ਵੀ ਮੈਂ ਜਦੋਂ ਜੇਲਰ ਮੈਡਮ ਬਲਵਿੰਦਰ ਕੌਰ ਇਸ ਪੂਰੀ ਘਟਨਾ ਨੂੰ ਯਾਦ ਕਰਦੀ ਹਾਂ ਤਾਂ ਮੇਰਾ ਹਿਰਦਾ ਸਿਰ ਉੱਠਦਾ ਹੈ। ਜ਼ਿੰਦਗੀ ਵਿੱਚ ਬਹੁਤ ਸਾਰੀਆਂ ਘਟਨਾਵਾਂ ਵਾਪਰਦੀਆਂ ਹਨ, ਕੁਝ ਸਮੇਂ ਦੇ ਨਾਲ ਧੁੰਦਲੀਆਂ ਹੋ ਜਾਂਦੀਆਂ ਹਨ, ਪਰ ਕੁਝ ਹਮੇਸ਼ਾ ਦੇ ਲਈ ਦਿਲ ਵਿੱਚ ਅਮਿੱਟ ਛਾਪ ਛੱਡ ਜਾਂਦੇ ਹਨ। ਇਹ ਵੀ ਇੱਕ ਅਜਿਹੀ ਘਟਨਾ ਸੀ। ਅਰਜੁਨ ਨੂੰ ਮੌਤ ਦੀ ਸਜ਼ਾ ਨਹੀਂ ਮਿਲੀ, ਉਹ ਜੇਲ੍ਹ ਤੋਂ ਮੁਕਤ ਹੋਇਆ। ਉਹ ਅਤੇ ਸੁਮਨ ਹੁਣ ਇੱਕ ਖੁਸ਼ਹਾਲ ਜ਼ਿੰਦਗੀ ਬਤੀਤ ਕਰ ਰਹੇ ਹਨ। ਉਹਨਾਂ ਦਾ ਪਿਆਰ ਅਤੇ ਉਹਨਾਂ ਦੀ ਸੱਚਾਈ, ਦੋਹਾਂ ਨੇ ਇਸ ਕਠਿਨ ਰਾਹ ਤੇ ਜਿੱਤ ਹਾਸਲ ਕੀਤੀ। ਇਸ ਦੁਨੀਆ ਦੇ ਵਿੱਚ ਹਰ ਇਨਸਾਨ ਦੀ ਇੱਕ ਕਹਾਣੀ ਹੁੰਦੀ ਹੈ। ਕੁਝ ਕਹੀਆਂ ਜਾਂਦੀਆਂ ਹਨ, ਕੁਝ ਲੁਕ ਜਾਂਦੀਆਂ ਹਨ, ਪਰ ਕਦੇ-ਕਦੇ ਸੱਚਾਈ ਉਹ ਨਹੀਂ ਹੁੰਦੀ ਜੋ ਸਾਹਮਣੇ ਦਿਸਦੀ ਹੈ, ਬਲਕਿ ਉਹ ਹੁੰਦੀ ਹੈ ਜੋ ਵਕਤ ਦੇ ਨਾਲ ਹੌਲੀ-ਹੌਲੀ ਸਾਹਮਣੇ ਆਉਂਦੀ ਹੈ। ਅਰਜੁਨ ਸਿੰਘ ਨੇ ਸਾਨੂੰ ਸਿਖਾਇਆ ਵੀ ਇੱਜ਼ਤ ਅਤੇ ਸੱਚਾਈ ਲਈ ਜੇ ਲੜਨਾ ਪਵੇ ਤਾਂ ਉਹ ਲੜਾਈ ਕਦੇ ਗਲਤ ਨਹੀਂ ਹੁੰਦੀ। ਭਾਵੇਂ ਹਥਿਆਰ ਜੋ ਮਰਜ਼ੀ ਹੋਵੇ, ਮਿਹਨਤ ਦੀ ਮਾਂ ਅਤੇ ਸੱਚ ਦੀ ਧੀ ਹੋਵੇ, ਉਹ ਕਦੇ ਨਹੀਂ ਹਾਰਦੀ। ਅਤੇ ਸੁਮਨ ਨੇ ਦਿਖਾਇਆ ਵੀ ਸੱਚਾ ਪਿਆਰ ਸਿਰਫ ਸਾਥ ਨਿਭਾਉਣ ਦਾ ਨਹੀਂ ਹੁੰਦਾ, ਬਲਕਿ ਜ਼ਰੂਰਤ ਪੈਣ ਤੇ ਕੁਰਬਾਨੀ ਦੇਣ ਦਾ ਵੀ ਨਾਮ ਹੈ। ਅਸੀਂ ਦੇਖਿਆ, ਜਦੋਂ ਇੱਕ ਇਨਸਾਨ ਤੇ ਦੁਨੀਆ ਭਰ ਦੇ ਦੋਸ਼ ਲੱਗਦੇ ਹਨ, ਤਾਂ ਬਸ ਇੱਕ ਭਰੋਸਾ, ਇੱਕ ਸਾਥ ਅਤੇ ਇੱਕ ਸੱਚਾ ਦਿਲ ਉਸ ਨੂੰ ਵਾਪਸ ਜ਼ਿੰਦਗੀ ਦੇ ਸਕਦਾ ਹੈ। ਹਾਂਜੀ ਦੋਸਤੋ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਦੋਸਤੋ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਧੰਨਵਾਦ।